ਉਹ ਹਸਪੀਟਲ ਦੇ ICU ward ਵਿੱਚ ਜਾਂਦਾ ਤੇ ਉੱਥੇ ਇੱਕ ਲੜਕੀ ਜਿਹੜੀ ਮਰੀਜ਼ ਸੀ, ਉਹਦੇ ਨਾਲ ਛੇੜਛਾੜ ਹੀ ਨਹੀਂ ਕਰਦਾ ਬਲਕਿ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ।
ਨਵਾਂਸ਼ਹਿਰ ਚੰਡੀਗੜ੍ਹ ਰੋਡ ਤੇ ਪੈਂਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਇੱਕ ਪ੍ਰਵਾਸੀ ਵਿਅਕਤੀ ਵੱਲੋਂ ਇੱਕ ਲੜਕੀ ਨਾਲ, ਜੋ ਹਸਪਤਾਲ ਵਿੱਚ ਜੇਰੇ ਇਲਾਜ ਸੀ, ਉਸ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਉੱਥੇ ਮੌਜੂਦ ਨਰਸਾਂ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਤੇ ਉਕਤ ਲੜਕੀ ਨੂੰ ਪ੍ਰਵਾਸੀ ਵਿਅਕਤੀ ਕੋਲੋਂ ਛੁਡਾਇਆ ਗਿਆ। ਜਦੋਂ ਇਸ ਘਟਨਾ ਦੀ ਜਾਣਕਾਰੀ ਹਸਪਤਾਲ ਦੇ ਡਾਕਟਰਾਂ ਨੂੰ ਲੱਗੀ ਤਾਂ ਉਹਨਾਂ ਨੇ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਇਸ ਘਟਨਾ ਦਾ ਜੇਰੇ ਇਲਾਜ ਲੜਕੀ ਦੇ ਪਿਤਾ ਨੂੰ ਪਤਾ ਲੱਗਾ ਤਾਂ ਉਸ ਨੇ ਪ੍ਰਵਾਸੀ ਵਿਅਕਤੀ ਦੀ ਭੁਗਤ ਸਵਾਰੀ ਅਤੇ ਸਮਾਜ ਤੋਂ ਡਰਦੇ ਹੋਏ ਕੋਈ ਵੀ ਕਾਰਵਾਈ ਕਰਾਉਣ ਨੂੰ ਲੈ ਕੇ ਚੁੱਪ ਹੋ ਗਿਆ। ਜਦੋਂ ਇਸ ਘਟਨਾ ਦੀ ਜਾਣਕਾਰੀ RTI specialist Parvinder ਕਿਤਨਾ ਨੂੰ ਲੱਗੀ ਤਾਂ ਉਹਨਾਂ ਨੇ ਇਸ ਦੀ ਸ਼ਿਕਾਇਤ SSP Nawanshahr ਨੂੰ ਦਿੱਤੀ ਅਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਉਸ ਪ੍ਰਵਾਸੀ ਵਿਅਕਤੀ ਨੂੰ ਗ੍ਰਿਫਤਾਰ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ। ਪਰਵਿੰਦਰ ਕਿਤਨਾ ਨੇ ਦੱਸਿਆ ਕਿ ਨਿੱਜੀ ਹਸਪਤਾਲ ਵਿੱਚ ਨਾਬਾਲਗ ਜੇਰੇ ਇਲਾਜ ਲੜਕੀ ਨਾਲ ਪ੍ਰਵਾਸੀ ਵਿਅਕਤੀ ਵੱਲੋਂ ਜੋ ਘਿਨਾਉਣੀ ਹਰਕਤ ਕੀਤੀ ਗਈ ਹੈ, ਉਸ ਵਿਅਕਤੀ ਤੇ ਪੁਲਿਸ ਵੱਲੋਂ ਕਾਨੂੰਨੀ ਕਾਰਵਾਈ ਕਰ ਦਿੱਤੀ ਗਈ ਹੈ।
दर्ज हुआ है नवांशहर सिटी थाना में, जरा एक लड़की ਨਾਲ ਮਿਸਬਿਹੇਵ हुआ है ਕੋਈ ਲੜਕੀ, ਇਹ ਪੂਰਾ ਮਾਮਲਾ ਸਰ ਕੀ ਹੈ?
ਇੱਕ ਨਿੱਜੀ ਹਸਪਤਾਲ ਦੇ ਵਿੱਚ ਨਾ ਲੜਕੀ ਜਿਹੜੀ ਪੇਸ਼ੈਂਟ ਸੀਗੀ ਔਰ ਉਹਦੇ ਨਾਲ ਉਸ ਹਸਪਤਾਲ ਦੇ ਵਿੱਚ ਛੇੜਛਾੜ ਹੋਈ ਸੀ। ਸੋ ਇਹ ਮੈਟਰ ਰਿਪੋਰਟ ਹੋਇਆ ਤੇ ਉਹਦੇ ਆਧਾਰ ਤੇ ਅਸੀਂ ਕਾਰਵਾਈ ਕੀਤੀ ਹੈ, ਥਾਣਾ ਸਿਟੀ 'ਚ ਮੁਕੱਦਮਾ ਦਰਜ ਕੀਤਾ।
शिकायतकर्ता कौन है सर?
ਸ਼ਿਕਾਇਤਕਰਤਾ ਜਿਹੜਾ ਹੈਗਾ ਉਹਦੇ ਆਪਣੇ ਆਪ ਨਹੀਂ ਹੈਗੇ, ਪੇਰੈਂਟਸ ਨਹੀਂ ਹੈਗੇ, ਨਾ ਹੀ ਲੜਕੀ ਨੇ ਸ਼ਿਕਾਇਤ ਕੋਈ ਕੀਤੀ ਸਾਡੇ ਕੋਲ। ਕਿਸੇ ਤੀਜੇ ਦੇ ਬਿਆਨਾਂ ਤੇ ਇਹ ਪਰਚਾ ਦਰਜ ਕੀਤਾ।
ਇਹ ਲੜਕੀ ਕੋ ਉਮਰ ਕਿੰਨੀ ਹੈ ਸਰ?
ਲੜਕੀ ਦੀ ਉਮਰ ਵੈਰੀਫਾਈ ਕਰ ਰਹੇ ਹਾਂ, ਹਸਪੀਟਲ ਦਾ ਰਿਕਾਰਡ ਜਿਹੜਾ ਸਾਰਾ ਅਸੀਂ ਲਵਾਂਗੇ ਔਰ ਉਹਦੇ ਹਿਸਾਬ ਨਾਲ ਦੇਖਾਂਗੇ ਤੇ ਉਹਨਾਂ ਨਾਲ ਜਿਹੜਾ ਵਿਕਟਮ ਹੈਗਾ ਉਹਦੇ ਨਾਲ ਕੰਟੈਕਟ ਕਰਕੇ ਉਹਦੀ ਉਮਰ ਜਿਹੜੀ ਵੈਰੀਫਾਈ ਕਰਕੇ ਉਹਦੇ ਮੁਤਾਬਕ ਕਾਰਵਾਈ।
ਹਾਲੇ ਜਾਣਕਾਰੀ ਨਹੀਂ ਲੜਕੀ ਬਾਲਿਗ ਹੈ, ਨਾਬਾਲਿਗ ਹੈ?
ਜੀ ਜੀ, ਬਿਲਕੁਲ ਠੀਕ ਹੈ।
ਤੇ ਜਿਹੜਾ ਨੌਜਵਾਨ ਸੀਗਾ ਜਿਹਨੇ ਛੇੜਖਾਨੀ ਕੀਤੀ, ਉਹ ਬਾਲਿਗ ਹੈ?
ਹਾਂ, ਉਹ ਬਾਲਗ ਹੈ, ਉਹਦੀ ਉਮਰ ਕਰੀਬ 25 ਕੁ ਸਾਲ ਹੈ।
ਹੁਣ ਮਾਮਲਾ ਕੀ ਦਰਜ ਹੋਇਆ ਸਰ?
ਮਾਮਲਾ ਜਿਹੜਾ 76 BNS ਤਹਿਤ ਦਰਜ ਕੀਤਾ ਗਿਆ ਔਰ ਉਹਦੀ ਤਫਤੀਸ਼ ਸਿਟੀ ਥਾਣੇ ਵੱਲੋਂ ਅਮਲ 'ਚ ਲਿਆਂਦੀ ਜਾ ਰਹੀ ਹੈ। ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਦੋਸ਼ੀ ਦਾ ਜਿਹੜਾ ਪੁਲਿਸ ਰਿਮਾਂਡ ਲਿਆ ਗਿਆ।
ਹਸਪਤਾਲ 'ਚ ਕਿਸੇ ਲੜਕੀ ਨਾਲ ਛੇੜਖਾਨੀ ਲੇਡੀ ਨਾਲ ਹੋਈ ਹੈ, ਪੂਰਾ ਮਾਮਲਾ ਕੀ?
ਨਵਾਂਸ਼ਹਿਰ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ 19 ਸਤੰਬਰ 2025 ਨੂੰ ਇੱਕ ਘਟਨਾ ਹੁੰਦੀ ਹੈ। ਉਹਦੇ ਬਾਰੇ ਸਾਨੂੰ ਜਿਹੜੀ ਜਾਣਕਾਰੀ ਹੈ ਲਗਭਗ 10-12 ਦਿਨ ਬਾਅਦ ਮਿਲਦੀ ਹੈ।
ਉਹਦੇ 'ਚ ਇਸ ਤਰ੍ਹਾਂ ਹੋਇਆ ਦੱਸਿਆ ਜਾਂਦਾ ਕਿ ਰਾਤ ਦੇ 3 ਵਜੇ ਦੇ ਕਰੀਬ ਇੱਕ ਜਿਹੜਾ ਪ੍ਰਵਾਸੀ ਮਜ਼ਦੂਰ ਹੈ, ਉਹ ਹਸਪੀਟਲ ਦੇ ਆਈਸੀਯੂ ਵਾਰਡ ਵਿੱਚ ਜਾਂਦਾ ਤੇ ਉੱਥੇ ਇੱਕ ਲੜਕੀ ਜਿਹੜੀ ਮਰੀਜ਼ ਸੀ, ਉਹਦੇ ਨਾਲ ਛੇੜਛਾੜ ਹੀ ਨਹੀਂ ਕਰਦਾ ਬਲਕਿ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ। ਜੇ ਆਪਾਂ ਇਹਨੂੰ ਕਹੀਏ ਤਾਂ ਅਟੈਂਪਟ ਟੂ ਰੇਪ ਕਹਿ ਸਕਦੇ ਹਾਂ। ਔਰ ਉਸ ਨੂੰ, ਉਹ ਸ਼ਰਾਬੀ ਹਾਲਤ ਵਿੱਚ ਸੀ ਬੰਦਾ ਤੇ ਉੱਥੋਂ ਦੇ ਸਟਾਫ ਨੇ ਬੜੇ ਜ਼ੋਰ ਨਾਲ ਉਹਨੂੰ ਪਿੱਛੇ ਹਟਾਇਆ। ਤੇ ਜਦੋਂ ਇਸ ਗੱਲ ਦਾ ਪਤਾ ਲੱਗਿਆ ਹਸਪੀਟਲ ਦੇ ਮਾਲਕ ਡਾਕਟਰਾਂ ਨੂੰ, ਹਸਬੈਂਡ ਵਾਈਫ ਦੋਨੋਂ ਡਾਕਟਰ ਨੇ ਉਹ, ਉਹਨਾਂ ਨੇ ਇੱਕ ਤਾਂ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜੀਆਂ ਉੱਥੇ ਮੌਜੂਦ ਨਰਸਾਂ ਸੀਗੀਆਂ, ਉਹਨਾਂ ਦੇ ਚਪੇੜਾਂ ਮਾਰੀਆਂ ਕਿ ਇਹ ਤੁਸੀਂ ਗੱਲ ਬਾਹਰ ਕਿਉਂ ਜਾਣ ਦਿੱਤੀ। ਜਦੋਂ ਚਪੇੜਾਂ ਮਾਰੀਆਂ ਤੇ ਉਹ ਗੱਲ ਜ਼ਿਆਦਾ ਫੈਲ ਗਈ। ਉਸ ਤੋਂ ਬਾਅਦ ਜਿਹੜਾ ਲੜਕੀ ਦਾ ਬਾਪ ਸੀ, ਉਸਨੇ ਜਿਹੜਾ ਉਹ ਪ੍ਰਵਾਸੀ ਮਜ਼ਦੂਰ ਸੀ ਜਿਸਨੇ ਉਹ ਗਲਤ ਹਰਕਤ ਕੀਤੀ ਸੀ, ਉਸ ਨੂੰ ਥੋੜਾ ਬਹੁਤਾ ਕੁੱਟਿਆ ਤੇ ਹਸਪੀਟਲ ਦੇ ਡਾਕਟਰਾਂ ਨੇ ਇਹ ਕਹਿ ਦਿੱਤਾ ਕਿ ਤੂੰ ਵੀ ਉਸ ਪ੍ਰਵਾਸੀ ਮਜ਼ਦੂਰ ਨੂੰ ਕੁੱਟਿਆ ਹੈ, ਜੇਕਰ ਤੂੰ ਕੰਪਲੇਂਟ ਕਰੇਗਾ ਤੇ ਤੇਰੇ ਤੇ ਵੀ ਕਾਰਵਾਈ ਹੋਏਗੀ। ਇਸ ਕਰਕੇ ਉਹ ਜਿਹੜਾ ਲੜਕੀ ਦਾ ਬਾਪ ਸੀ, ਸ਼ਾਇਦ ਡਰ ਗਿਆ ਸੀ। ਦੂਜੇ ਉਸ ਨੂੰ ਇਹ ਸੀਗਾ ਕਿ ਜੇਕਰ ਇਹ ਗੱਲ ਬਾਹਰ ਜਾਂਦੀ ਹੈ ਤਾਂ ਲੜਕੀ ਦੀ ਇੱਜ਼ਤ ਕਰਕੇ, ਜਿਸ ਤਰ੍ਹਾਂ ਅਸੀਂ ਸਮਾਜਿਕ ਤੌਰ ਤੇ ਸੋਚ ਲੈਂਦੇ ਹਾਂ, ਉਹ ਪਰਿਵਾਰ ਦੀ ਬਦਨਾਮੀ ਦਾ ਕਾਰਨ ਬਣੇਗਾ। ਇਸ ਕਰਕੇ ਉਸਨੇ ਕੋਈ ਕੰਪਲੇਂਟ ਨਹੀਂ ਕੀਤੀ। ਲੇਕਿਨ ਜਦੋਂ ਸਾਨੂੰ ਪਤਾ ਲੱਗਿਆ, ਅਸੀਂ 2 ਦਿਨ ਵੈਰੀਫਾਈ ਕੀਤਾ ਘਟਨਾ ਨੂੰ। ਉਸ ਤੋਂ ਬਾਅਦ ਨਵਾਂ ਸ਼ਹਿਰ ਦੇ ਜਿਹੜੇ ਐਸਐਸਪੀ ਨੇ, ਉਹਨਾਂ ਨੂੰ ਮਿਲ ਕੇ ਅਸੀਂ ਕੰਪਲੇਂਟ ਦਿੱਤੀ। ਅਸੀਂ ਇਹ ਨਾਲ ਕਿਹਾ ਕਿ ਇਹ ਬੜਾ ਗੰਭੀਰ ਮਾਮਲਾ ਆ, ਇਹਨੂੰ ਬਹੁਤ ਇਮਾਨਦਾਰੀ ਤੇ ਪ੍ਰੋਫੈਸ਼ਨਲ ਤਰੀਕੇ ਨਾਲ ਹੱਲ ਕਰਨ ਦੀ ਲੋੜ ਹੈ। ਜੇਕਰ ਪੁਲਿਸ ਨਾਕਾਮ ਰਹਿੰਦੀ ਹੈ ਇਹ ਮਾਮਲਾ ਹੱਲ ਕਰਨ ਦੇ ਵਿੱਚ, ਤਾਂ ਕੱਲ ਨੂੰ ਕੋਈ ਗਵਾਹ ਆਪਣੇ ਲੈਵਲ ਤੇ ਇਸ ਨੂੰ ਜਨਤਕ ਕਰ ਦਿੰਦਾ ਤੇ ਇਹ ਸਾਡੀ ਸਾਰਿਆਂ ਦੀ ਬਹੁਤ ਬਦਨਾਮੀ ਹੋਵੇਗੀ। ਉਸ ਤੋਂ ਬਾਅਦ ਪੁਲਿਸ ਨੇ 2-3 ਦਿਨ ਸਾਰਾ ਵੈਰੀਫਿਕੇਸ਼ਨ ਕੀਤੀ, ਕੁਝ ਸਬੂਤ ਇਕੱਠੇ ਕੀਤੇ ਤੇ ਉਹਨਾਂ ਨੇ ਪਰਚਾ ਦਰਜ ਕਰਕੇ ਜਿਹੜਾ ਉਹ ਮਜ਼ਦੂਰ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ।
ਉਹ ਜਿਹੜਾ ਤੁਸੀਂ ਪ੍ਰਵਾਸੀ ਕਰੇ, ਉੱਥੇ ਕੰਮ ਕਰਦਾ ਸੀ ਕਿ ਬਾਹਰੀ ਬੰਦਾ ਸੀਗਾ?
ਉਹ ਹਸਪੀਟਲ ਵਾਲਿਆਂ ਨੇ ਜਿਹੜੀ ਉਹਨਾਂ ਦੀ ਕੈਂਟੀਨ ਹੈ, ਉੱਥੇ ਕੰਮ ਕਰਨ ਵਾਸਤੇ ਰੱਖਿਆ ਹੋਇਆ ਸੀਗਾ। ਔਰ ਉਹਦੇ ਤੇ ਇਹ ਗੱਲ ਬਣਦੀ ਹੈ ਕਿ ਜਿਸ ਤਰ੍ਹਾਂ ਹਰੇਕ 2-3 ਮਹੀਨੇ ਬਾਅਦ ਡੀਸੀ ਦਾ ਹੁਕਮ ਹੁੰਦਾ ਕਿ ਪ੍ਰਵਾਸੀ ਮਜ਼ਦੂਰਾਂ ਦੀ ਜਾਂ ਹੋਰ ਕਿਰਾਏਦਾਰਾਂ ਦੀ ਜਿਹੜੀ ਹੈ ਵੈਰੀਫਿਕੇਸ਼ਨ ਕਰਵਾਈ ਜਾਣੀ ਚਾਹੀਦੀ ਹੈ ਪੁਲਿਸ ਤੋਂ, ਉਹ ਡਾਕਟਰਾਂ ਨੇ ਨਹੀਂ ਕਰਵਾਈ ਔਰ ਉਹ ਅਣਗਹਿਲੀ ਕਰਨ ਲਈ ਵੀ ਜਿਹੜੇ ਹਸਪੀਟਲ ਦੇ ਮਾਲਕ ਡਾਕਟਰ ਹੈ, ਉਹਨਾਂ ਤੇ ਪਰਚਾ ਬਣਦਾ।
ਲੜਕੀ ਨਾਬਾਲਿਗ ਹੈ, ਬਾਲਿਗ?
ਲੜਕੀ ਬਾਲਗ ਦੱਸੀ ਜਾ ਰਹੀ ਹੈ ਔਰ ਇਹ ਜ਼ਰੂਰ ਹੈ ਕਿ ਇਹ ਜਿਹੜੇ ਹਸਪੀਟਲ ਦੇ ਡਾਕਟਰ ਨੇ, ਇਹਨਾਂ ਦੀ ਮਿਲੀ ਭੁਗਤ ਦੇ ਨਾਲ ਉਹ ਜਿਹੜਾ ਪ੍ਰਵਾਸੀ ਮਜ਼ਦੂਰ ਹੈ, ਇੱਥੋਂ ਭੱਜ ਗਿਆ ਸੀ। ਫਿਰ ਪੁਲਿਸ ਨੇ ਆਪਣੀਆਂ ਐਫਰਟਸ ਕਰਕੇ ਉਹਨੂੰ ਦੁਬਾਰਾ ਜਿਹੜਾ ਇੱਥੇ ਲਿਆਂਦਾ ਗ੍ਰਿਫਤਾਰ ਕਰਕੇ।
ਲੜਕੀ ਦੇ ਪਰਿਵਾਰ ਨੇ ਕੰਪਲੇਂਟ ਸ਼ਿਕਾਇਤ ਕਿਉਂ ਨਹੀਂ ਕੀਤੀ? ਉਹ ਦਬਾਉਣ ਦੀ ਕੋਸ਼ਿਸ਼ ਕਿਉਂ ਕੀਤਾ ਉਹਨਾਂ ਨੇ?
ਉਹਦੇ 'ਚ ਦੋਨੋਂ ਗੱਲਾਂ ਨੇ, ਇੱਕ ਤਾਂ ਜੋ ਸਮਾਜਿਕ ਤੌਰ ਤੇ ਬਦਨਾਮੀ ਦੇ ਡਰ ਤੋਂ, ਦੂਜੇ ਜਿਹੜੇ ਹਸਪੀਟਲ ਵਾਲਿਆਂ ਨੇ ਉਹਨਾਂ ਨੂੰ ਇਹ ਕਿਹਾ ਦੱਸਿਆ ਜਾਂਦਾ ਕਿ ਤੁਸੀਂ ਉਸ ਪ੍ਰਵਾਸੀ ਮਜ਼ਦੂਰ ਨੂੰ ਕੁੱਟਿਆ ਹੈ, ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਹੈ। ਇਸ ਤਰ੍ਹਾਂ ਦੀ ਕੋਈ ਗੱਲ ਚੱਲ ਰਹੀ ਹੈ। ਹਾਲਾਂਕਿ ਸਾਡੇ ਕੋਲ ਇਸ ਦੇ ਪੁਖਤਾ ਸਬੂਤ ਨਹੀਂ, ਜਿੰਨੀ ਕਿ ਅਸੀਂ ਆਪੋ ਆਪੋ ਆਪਣੇ ਪੱਧਰ ਤੇ ਜਿਹੜੀ ਜਾਣਕਾਰੀ ਇਕੱਠੀ ਕੀਤੀ ਹੈ ਸਾਡੀ ਟੀਮ ਨੇ, ਇਹ ਗੱਲ ਸਾਹਮਣੇ ਆਈ ਹੈ।
ਕਿਤਨਾ ਜੀ, ਕੱਲ ਅਦਾਲਤ में ਵੀ ਲੜਕੀ ਨੂੰ ਆਣਾ ਪੈ ਸਕਦਾ ਹੈ?
ਦੇਖੋ, ਜੇਕਰ ਲੜਕੀ ਨੂੰ ਅਦਾਲਤ ਵਿੱਚ ਆਣਾ ਪੈਂਦਾ, ਕੁਦਰਤੀ ਗੱਲ ਹੈ ਕਿ ਜਿਹੜਾ ਕੋਈ ਵੀ ਵਿਕਟਮ ਹੈ ਉਹਨੂੰ ਆਣਾ ਪਏਗਾ, ਲੇਕਿਨ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਕੋਈ ਵੀ ਜਿਹੜਾ ਬੰਦਾ ਆ ਉਸ ਲੜਕੀ ਦਾ, ਪੀੜਤ ਲੜਕੀ ਦਾ, ਚਾਹੇ ਉਹ ਬਾਲਗ ਹੈ ਚਾਹੇ ਨਾਬਾਲਗ ਹੈ, ਉਸ ਦਾ ਨਾਮ ਪਤਾ ਜਾਂ ਉਸ ਦੇ ਪਰਿਵਾਰ ਦਾ ਨਾਮ ਪਤਾ ਬਿਲਕੁਲ ਵੀ ਜਨਤਕ ਨਹੀਂ ਕਰ ਸਕਦਾ। ਇੱਥੋਂ ਤੱਕ ਕਿ ਜਿਹੜੀ FIR ਹੈ ਉਹਦੇ ਵਿੱਚ ਵੀ ਨਾਮ ਨਾ ਲਿਖਣ ਦੀਆਂ ਹਦਾਇਤਾਂ ਨੇ। ਜੇਕਰ ਨਾਮ ਲਿਖਿਆ ਜਾਂਦਾ ਤੇ ਉਸ ਨੂੰ ਸ਼ੇਅਰ ਨਹੀਂ ਕੀਤਾ ਜਾਂਦਾ। ਹਾਈ ਕੋਰਟ ਦੇ ਜਿਹੜੇ ਆਰਡਰ ਨੇ ਉਹਦੇ ਵਿੱਚ ਵੀ ਜਿੱਥੇ ਵਿਕਟਮ ਦਾ ਨਾਮ ਹੁੰਦਾ ਉੱਥੇ XX ਪਾ ਕੇ ਉਹ ਜਗ੍ਹਾ ਖਾਲੀ ਛੱਡ ਦਿੱਤੀ ਜਾਂਦੀ ਹੈ। ਇੰਨੀ ਸੁਰੱਖਿਆ ਦਿੱਤੀ ਗਈ ਹੈ ਪੀੜਤ ਵਾਸਤੇ।
ਅਦਾਲਤ में ਕਿੱਦਾਂ ਹੋਏਗਾ? ਲੜਕੀ ਕਿਸ ਦੇ ਗਵਾਹ ਤੇ, ਕਿਸ ਦੇ ਬਿਆਨ ਤੇ ਉਸ ਦੋਸ਼ੀ ਨੂੰ ਸਜ਼ਾ ਮਿਲੀ?
ਜਿਹੜੀ ਹੁਣ ਕੰਪਲੇਂਟ ਹੋਈ ਹੈ ਉਹ ਇੱਕ ਨਰਸ ਨੇ ਕੰਪਲੇਂਟ ਕੀਤੀ ਹੈ, ਨਰਸ ਦੇ ਬਿਆਨ ਤੇ FIR ਹੋਈ ਹੈ। ਉਸਨੇ ਕਿਹਾ ਕਿ ਉਸ ਦਿਨ ਮੈਂ ਮੌਕੇ ਤੇ ਮੌਜੂਦ ਸੀ ਤੇ ਉਹ ਜਿਹੜਾ ਪ੍ਰਵਾਸੀ ਮਜ਼ਦੂਰ ਹੈ ਉਹ ਉਸ ਲੜਕੀ ਨਾਲ ਗਲਤ ਹਰਕਤਾਂ ਜਾਂ ਜ਼ਬਰਦਸਤੀ ਕਰ ਰਿਹਾ ਸੀ।
ਡਾਕਟਰ ਨੇ ਉਸ ਨਰਸ को ਹਟਾ ਤੇ ਆਫਿਸ ਆਪਣੇ ਹਸਪਤਾਲ ਤੋਂ ਵੀ ਨਹੀਂ ਹੈ?
ਕਿਸ ਦੀ ਗੱਲ ਕਰ ਰਹੇ ਹੋ?
ਜਦ ਨਰਸ ਨੇ ਬਿਆਨ ਦਿੱਤੀ ਹੈ।
ਨਹੀਂ, ਉਹ ਜਿਹੜੀ ਨਰਸ ਹੈ ਸ਼ਾਇਦ ਉੱਥੇ ਹਸਪੀਟਲ ਵਿੱਚ ਹੀ ਹੈ, ਲੇਕਿਨ ਉਹਨਾਂ ਜੋ ਮਿਸਬਿਹੇਵ ਕੀਤਾ ਸੀ ਲੇਡੀ ਡਾਕਟਰ ਨੇ, ਉਹਦੇ ਕਰਕੇ ਦੋ ਜਾਂ ਚਾਰ ਜਿਹੜੀਆਂ ਨਰਸਾਂ ਨੇ ਉਹ ਹਸਪੀਟਲ ਤੋਂ ਹਟ ਗਈਆਂ ਸੀਗੀਆਂ। ਪਤਾ ਲੱਗਿਆ ਕਿ ਉਹਨਾਂ ਨੂੰ ਬਾਅਦ ਵਿੱਚ ਉਹਨਾਂ ਨੂੰ ਦੁਬਾਰਾ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਦਾ ਸਟੇਟਸ ਕੀ ਹੈ, ਇਹਦੇ ਬਾਰੇ ਹਾਲੇ ਮੈਨੂੰ ਜਾਣਕਾਰੀ ਨਹੀਂ।
ਹੁਣ ਪੁਲਿਸ ਨੇ ਮਾਮਲਾ ਦਰਜ ਕਰ ਲਿਆ।
ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ।